ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੁਨੀਆ ਦੇ ਇੱਕ ਅਜਿਹੇ ਹਿੱਸੇ ਜਿੱਥੇ ਸਿਰਫ ਬਰਫ਼ ਹੋਵੇ, ਅਜਿਹੀ ਠੰਡ ਹੋਵੇ ਕਿ ਬਾਡੀ ਫਰੀਜ਼ ਹੋ ਜਾਵੇ, ਕਦੇ ਵੀ ਤੂਫਾਨ ਆ ਜਾਵੇ, ਭਾਰੀ ਬਰਫ਼ਬਾਰੀ ਹੁੰਦੀ ਰਹਿੰਦੀ ਹੋਵੇ, ਜੇ ਤੁਹਾਨੂੰ ਕੋਈ ਕਹੇ ਆਪਾਂ ਉੱਥੇ ਕੁਝ ਦਿਨ ਰਹਿੰਦੇ ਹਾਂ, ਉਹ ਵੀ ਬਿਨਾਂ ਕਿਸੇ ਸੁਵਿਧਾ ਦੇ, ਤਾਂ ਸ਼ਾਇਦ ਕੋਈ ਰਾਜੀ ਨਾ ਹੋਵੇ। ਪਰ ਕੁਝ ਲੋਕ ਸੀ ਜਿਨ੍ਹਾਂ ਨੂੰ ਮਜਬੂਰਨ ਉੱਥੇ ਰਹਿਣਾ ਪਿਆ। ਦਰਅਸਲ ਬਾਰਾਂ ਅਕਤੂਬਰ ਉੱਨੀ ਸੌ ਬਹੱਤਰ ਨੂੰ ਉਰੂਗਵੇ ਦੀ ਓਲਡ ਕ੍ਰਿਸਚੀਅਨ ਕਲੱਬ ਦੀ ਰਗਬੀ ਦੀ ਟੀਮ ਚਾਰਟਰ ਪਲੇਨ ਵਿੱਚ ਬੈਠ ਕੇ ਮੈਚ ਖੇਡਣ ਲਈ ਸੈਂਟੀਆਗੋ ਚਿਲੀ ਜਾ ਰਹੀ ਹੁੰਦੀ ਹੈ। ਪਲੇਨ ਵਿੱਚ ਟੋਟਲ ਪੰਤਾਲੀ ਪੈਸੇਂਜਰ ਹੁੰਦੇ ਨੇ, ਪਲੇਅਰਾਂ ਨੂੰ ਮਿਲਾ ਕੇ। ਉਰੂਗਵੇ ਤੋਂ ਸੈਂਟੀਆਗੋ ਜਾਣ ਲਈ ਜਹਾਜ਼ ਵਿੱਚ ਸਿਰਫ ਤਿੰਨ ਘੰਟੇ ਲੱਗਦੇ ਨੇ, ਪਰ ਰਸਤੇ ਵਿੱਚ ਆਉਂਦੀਆਂ ਨੇ ਐਂਡੀਜ਼ ਪਹਾੜੀਆਂ, ਜੋ ਮਾਊਂਟ ਐਵਰੈਸਟ ਤੋਂ ਬਾਅਦ ਦੂਜੀਆਂ ਸਭ ਤੋਂ ਉੱਚੀਆਂ ਪਹਾੜੀਆਂ ਨੇ। ਪਰ ਇਹੀ ਪਹਾੜੀਆਂ ਉਹਨਾਂ ਦੇ ਸਫ਼ਰ ਲਈ ਸਭ ਤੋਂ ਵੱਡੀ ਮੁਸੀਬਤ ਬਣ ਜਾਂਦੀਆਂ ਨੇ। ਬਾਰਾਂ ਅਕਤੂਬਰ ਵਾਲੇ ਦਿਨ ਸਫ਼ਰ ਦੇ ਦੌਰਾਨ ਮੌਸਮ ਅਚਾਨਕ ਖਰਾਬ ਹੋ ਜਾਂਦਾ ਹੈ ਤੇ ਪਾਇਲਟ ਪਲੇਨ ਨੂੰ ਸੇਫਲੀ ਲੈਂਡ ਕਰਾਉਣ ਬਾਰੇ ਸੋਚਦੇ ਨੇ ਤੇ ਪਲੇਨ ਨੂੰ ਅਰਜਨਟੀਨਾ ਦੇ ਮੰਡੇਜ਼ਾ ਸ਼ਹਿਰ ਵਿੱਚ ਸੇਫਲੀ ਲੈਂਡ ਕਰਾ ਦਿੱਤਾ ਜਾਂਦਾ ਹੈ। ਦੂਜੇ ਦਿਨ ਤੇਰਾਂ ਅਕਤੂਬਰ ਨੂੰ ਮੌਸਮ ਸਾਫ਼ ਹੋਣ ਕਰਕੇ ਪਾਇਲਟ ਫੈਸਲਾ ਕਰਦੇ ਨੇ ਕਿ ਉਹ ਸੈਂਟੀਆਗੋ ਲਈ ਆਪਣੀ ਉਡਾਨ ਭਰਨਗੇ। ਦੋ ਵੱਜ ਕੇ ਅਠਾਰਾਂ ਮਿੰਟ ਤੇ ਉਹ ਦੁਬਾਰਾ ਆਪਣਾ ਸਫ਼ਰ ਸ਼ੁਰੂ ਕਰਦੇ ਨੇ। ਪਹਿਲਾਂ ਤਾਂ ਸਫ਼ਰ ਵਧੀਆ ਰਿਹਾ, ਪਰ ਜਦੋਂ ਪਲੇਨ ਐਂਡੀਜ਼ ਪਹਾੜੀਆਂ ਤੇ ਹੁੰਦਾ ਹੈ ਤਾਂ ਅਚਾਨਕ ਮੌਸਮ ਖਰਾਬ ਹੋ ਜਾਂਦਾ ਹੈ, ਫੌਗ ਆ ਜਾਂਦੀ ਹੈ ਤੇ ਪਾਇਲਟ ਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ। ਪਰ ਜਦੋਂ ਧੁੰਦ ਸਾਫ਼ ਹੁੰਦੀ ਹੈ ਤਾਂ ਪਾਇਲਟ ਅਚਾਨਕ ਆਪਣੇ ਮੂਹਰੇ ਵਿਸ਼ਾਲ ਬਰਫੀਲੇ ਪਹਾੜ ਨੂੰ ਦੇਖਦੇ ਨੇ ਤੇ ਪਲੇਨ ਨੂੰ ਹਾਈ ਐਲਟੀਟਿਊਡ ਤੇ ਮੋੜਨ ਲਈ ਪੂਰਾ ਜ਼ੋਰ ਲਾ ਦਿੰਦੇ ਨੇ। ਪਰ ਅਫਸੋਸ, ਹੁਣ ਤੱਕ ਬਹੁਤ ਦੇਰ ਹੋ ਚੁੱਕੀ ਸੀ। ਜਹਾਜ਼ ਦਾ ਪਿਛਲਾ ਹਿੱਸਾ ਪਹਾੜੀ ਨਾਲ ਟਕਰਾਈ ਜਾਂਦਾ ਹੈ ਤੇ ਪਿਛਲੇ ਪੈਸੇਂਜਰ ਹਵਾ ਵਿੱਚ ਅਚਾਨਕ ਗਾਇਬ ਹੋ ਜਾਂਦੇ ਨੇ। ਦੇਖਦੇ ਹੀ ਦੇਖਦੇ ਪਲੇਨ ਦੋ ਵਾਰ ਪਹਾੜੀਆਂ ਨਾਲ ਟਕਰਾਉਂਦਾ ਹੈ ਤੇ ਸਿੱਧਾ ਐਂਡੀਜ਼ ਦੇ ਕਿਸੇ ਬਰਫੀਲੇ ਪਹਾੜ ਵਿੱਚ ਜਾ ਕੇ ਗਿਰ ਜਾਂਦਾ ਹੈ। ਪੰਤਾਲੀ ਵਿੱਚੋਂ ਤੇਤੀ ਲੋਕ ਸਰਵਾਈਵ ਕਰ ਜਾਂਦੇ ਨੇ। ਇਹਨਾਂ ਵਿੱਚੋਂ ਤਕਰੀਬਨ ਅੱਧ ਤੋਂ ਵੱਧ ਲੋਕ ਜ਼ਖਮੀ ਹੁੰਦੇ ਨੇ। ਪਰ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਸੀ ਕਿ ਇਹਨਾਂ ਵਿੱਚੋਂ ਕੋਈ ਨਹੀਂ ਜਾਣਦਾ ਕਿ ਇਹ ਕਿੱਥੇ ਨੇ, ਇਹ ਕਿੱਥੇ ਆ ਕੇ ਗਿਰੇ ਨੇ। ਇੱਥੋਂ ਸ਼ੁਰੂ ਹੁੰਦੀ ਹੈ ਇਹਨਾਂ ਬਚੇ ਹੋਏ ਤੇਤੀ ਪੈਸੇਂਜਰ ਦੀ ਦਰਦਨਾਕ ਸਰਵਾਈਵਲ ਸਟੋਰੀ ਤੇ ਇਹਨਾਂ ਨੇ ਇਸ ਦਰਦਨਾਕ ਹਾਦਸੇ ਨੂੰ ਕਿਵੇਂ ਸਰਵਾਈਵ ਕੀਤਾ, ਆਓ ਜਾਣਦੇ ਹਾਂ ਇਸ ਵੀਡੀਓ ਰਾਹੀਂ ਦੋਸਤੋ।
ਦੋਸਤੋ, ਇਹਨਾਂ ਬਚੇ ਹੋਏ ਤੇਤੀ ਜਣਿਆਂ ਵਿੱਚੋਂ ਕਿਸੇ ਦੀ ਲੱਤ ਟੁੱਟੀ ਹੁੰਦੀ ਹੈ, ਕਿਸੇ ਦੀ ਬਾਂਹ। ਕਹਿਣ ਦਾ ਮਤਲਬ ਹੈ ਕਿ ਸ਼ਾਇਦ ਹੀ ਕੋਈ ਸੀ ਜੋ ਪੂਰੀ ਤਰ੍ਹਾਂ ਠੀਕ ਹੋਵੇ। ਪਰ ਇਹਨਾਂ ਵਿੱਚੋਂ ਦੋ ਬੰਦੇ ਅਜਿਹੇ ਹੁੰਦੇ ਨੇ ਜੋ ਮੈਡੀਕਲ ਦੇ ਸਟੂਡੈਂਟ ਹੁੰਦੇ ਨੇ, ਕੈਨੇਸਾ ਅਤੇ ਗੁਸਤਾਵੋ। ਇਹ ਛੇਤੀ ਹੀ ਜ਼ਖਮੀਆਂ ਨੂੰ ਬਚਾਉਣ ਦੇ ਕੰਮ ਵਿੱਚ ਲੱਗ ਜਾਂਦੇ ਨੇ। ਜਦੋਂ ਇੱਕ ਘੰਟਾ ਬੀਤ ਜਾਂਦਾ ਹੈ ਤਾਂ Chilean Air Search and Rescue Service ਇਹ ਪਤਾ ਲਗਾਉਂਦੇ ਨੇ ਕਿ ਫਲਾਈਟ ਐਕਚੁਅਲੀ ਮਿਸਿੰਗ ਹੋ ਗਈ ਹੈ। ਚਾਰ ਪਲੇਨ ਹਨੇਰੇ ਤੋਂ ਪਹਿਲਾਂ ਪੂਰੀ ਤਰ੍ਹਾਂ ਸਰਚ ਕਰਦੇ ਨੇ। ਇਹਨਾਂ ਦੇ ਅਫਸਰ ਰੇਡੀਓ ਟਰਾਂਸਮਿਸ਼ਨ ਨੂੰ ਸੁਣਦੇ ਨੇ ਤੇ ਇਸ ਨਤੀਜੇ ਤੇ ਪਹੁੰਚਦੇ ਨੇ ਕਿ ਜਹਾਜ਼ ਐਂਡੀਜ਼ ਦੇ ਕਿਸੇ ਰਿਮੋਟ ਏਰੀਆ ਵਿੱਚ ਗਿਰਿਆ ਹੈ। ਹਾਦਸੇ ਦੀ ਪਹਿਲੀ ਰਾਤ ਨੂੰ ਪੰਜ ਹੋਰ ਪੈਸੇਂਜਰ ਮਰ ਜਾਂਦੇ ਨੇ ਕਿਉਂਕਿ ਉਹ ਸਰਵਾਈਵ ਨਹੀਂ ਕਰ ਪਾਉਂਦੇ, ਤੇ ਹੁਣ ਬਚਦੇ ਨੇ ਟੋਟਲ ਅਠਾਈ ਪੈਸੇਂਜਰ। ਇਹ ਬਚੇ ਹੋਏ ਅਠਾਈ ਯਾਤਰੀ ਮਾਈਨਸ ਤੀਹ ਡਿਗਰੀ ਦੀ ਠੰਡ ਤੋਂ ਬਚਣ ਲਈ ਜਹਾਜ਼ ਵਿੱਚ ਉਹਨਾਂ ਦੇ ਸਮਾਨ ਨੂੰ ਕੰਧ ਬਣਾ ਕੇ ਇੱਕ ਰੂਮ ਜਿਹਾ ਬਣਾ ਲਿਆ, ਜਿਸ ਨਾਲ ਉਹਨਾਂ ਨੂੰ ਥੋੜ੍ਹੀ ਗਰਮੀ ਮਿਲ ਸਕੇ। ਇਸ ਤਰ੍ਹਾਂ ਉਹਨਾਂ ਨੇ ਪਹਿਲੀ ਰਾਤ ਗੁਜ਼ਾਰੀ। ਔਨ the second ਡੇ ਗਿਆਰਾਂ ਏਅਰਕ੍ਰਾਫਟ ਅਰਜਨਟੀਨਾ, ਚਿਲੀ ਅਤੇ ਉਰੂਗੁਏ ਨੇ ਭੇਜੇ, ਪਰ ਅਫਸੋਸ ਉਹਨਾਂ ਨੂੰ ਕੁਝ ਵੀ ਨਹੀਂ ਮਿਲਿਆ ਕਿਉਂਕਿ ਜਹਾਜ਼ ਦਾ ਰੰਗ ਵੀ ਚਿੱਟਾ ਸੀ ਤੇ ਸਨੋ ਦਾ ਵੀ, ਇਸ ਲਈ ਲੱਭਣਾ ਹੋਰ ਵੀ ਮੁਸ਼ਕਲ ਹੋ ਗਿਆ। ਸਰਵਾਈਵਰ ਨੇ ਜਹਾਜ਼ ਦੀ ਬਚੀ ਹੋਈ ਬਾਡੀ ਤੇ ਐਸ ਓ ਐਸ ਲਿਖਣ ਦਾ ਪਲਾਨ ਬਣਾਇਆ ਲਿਪਸਟਿਕ ਅਤੇ ਸਮਾਨ ਨਾਲ, ਪਰ ਸਮਾਨ ਪੂਰਾ ਨਾ ਹੋਣ ਕਰਕੇ ਇਹ ਵੀ ਪਲਾਨ ਫੇਲ ਹੋ ਗਿਆ। ਇਹਨਾਂ ਨੂੰ ਇਹ ਸਮਝ ਆ ਗਿਆ ਸੀ ਕਿ ਹੁਣ ਸਰਵਾਈਵ ਆਪ ਹੀ ਕਰਨਾ ਪੈਣਾ ਹੈ। ਕੁਝ ਹੀ ਦੇਰ ਬਾਅਦ ਉਹਨਾਂ ਉੱਪਰੋਂ ਤਿੰਨ ਹਵਾਈ ਜਹਾਜ਼ ਲੰਘਦੇ ਨੇ। ਉਹ ਬਹੁਤ ਹੱਥ ਹੁੱਥ ਮਾਰਦੇ ਨੇ, ਪਰ ਕਿਸੇ ਵੀ ਜਹਾਜ਼ ਦੇ ਪਾਇਲਟ ਦਾ ਧਿਆਨ ਉਹਨਾਂ ਵੱਲ ਨਹੀਂ ਗਿਆ। ਹੁਣ ਪੈਸੇਂਜਰ ਨੂੰ ਗਲੇਸ਼ੀਅਰ ਵਿੱਚ ਆਇਆਂ ਨੂੰ ਇੱਕ ਸੌ ਬਿਆਲੀ ਘੰਟੇ ਹੋ ਗਏ ਸਨ ਤੇ ਸਰਚ ਟੀਮ ਨੇ ਇਹ ਆਪਰੇਸ਼ਨ ਬੰਦ ਕਰ ਦਿੱਤਾ ਤੇ ਕਿਹਾ ਕਿ ਜਦੋਂ ਦਸੰਬਰ ਵਿੱਚ ਬਰਫ਼ ਪਿਘਲਣੀ ਸ਼ੁਰੂ ਹੋਵੇਗੀ ਤਾਂ ਉਹਨਾਂ ਦੇ ਬਾਡੀਜ਼ ਨੂੰ ਉਦੋਂ ਸਰਚ ਕਰਾਂਗੇ, ਕਿਉਂਕਿ ਹੁਣ ਜੋ ਠੰਡ ਪੈ ਰਹੀ ਹੈ ਉਸ ਵਿੱਚ ਸਰਵਾਈਵ ਕਰਨਾ ਲਗਭਗ ਨਾਮੁਮਕਿਨ ਹੈ। ਇੱਧਰ ਸਰਵਾਈਵਰ ਪੂਰੀ ਤਰ੍ਹਾਂ ਸਰਵਾਈਵ ਕਰ ਰਹੇ ਹੁੰਦੇ ਨੇ। ਉਹ ਸਨੋ ਬਲਾਈਂਡਨੈਸ ਤੋਂ ਬਚਣ ਲਈ ਵਾਈਨ ਬੋਟਲ ਤੇ ਗਲਾਸ ਨੂੰ ਇਸਤੇਮਾਲ ਕਰਦੇ ਨੇ। ਜਹਾਜ਼ ਦੀ ਸੀਟ ਦੇ ਲੈਦਰ ਤੇ ਮੋਟੇ ਕੱਪੜਿਆਂ ਨੂੰ ਸਨੋ ਬੂਟ ਬਣਾਉਂਦੇ ਨੇ। ਮਾਰਸੀਲੋ ਪੈਰੇਜ਼, ਰਗਬੀ ਟੀਮ ਦੇ ਕਪਤਾਨ, ਇਸ ਸਰਵਾਈਵ ਨੂੰ ਲੀਡ ਕਰਦੇ ਨੇ। ਇਸ ਵਿੱਚ ਪ੍ਰੈਡੋ ਨਾਮ ਦਾ ਪੈਸੇਂਜਰ ਤਿੰਨ ਦਿਨ ਬਾਅਦ ਕੋਮਾ ਵਿੱਚ ਉੱਠਦਾ ਹੈ ਤੇ ਦੇਖਦਾ ਹੈ ਕਿ ਉਸ ਦੀ ਮਾਂ ਇਸ ਹਾਦਸੇ ਵਿੱਚ ਮਰ ਗਈ ਤੇ ਉਸ ਦੀ ਭੈਣ, ਜੋ ਕਿ ਉੱਨੀ ਕੁ ਸਾਲ ਦੀ ਸੀ, ਬੁਰੀ ਤਰ੍ਹਾਂ ਇੰਜਰਡ ਹੈ। ਪਰ ਹਾਦਸੇ ਦੇ ਅੱਠਵੇਂ ਦਿਨ ਉਸ ਦੀ ਭੈਣ ਦੀ ਮੌਤ ਹੋ ਜਾਂਦੀ ਹੈ ਤੇ ਇੱਕ ਪੈਸੇਂਜਰ ਹੋਰ ਘਟ ਜਾਂਦਾ ਹੈ। ਦੇਖਦੇ ਹੀ ਦੇਖਦੇ ਇੱਕ ਹਫ਼ਤੇ ਤੋਂ ਉੱਪਰ ਸਮਾਂ ਹੋ ਜਾਂਦਾ ਹੈ। ਹੁਣ ਖਾਣ ਨੂੰ ਵੀ ਕੁਝ ਨਹੀਂ ਬਚਦਾ। ਕੈਨਸਾ ਸਾਰਿਆਂ ਨੂੰ ਇੱਕ ਸੁਝਾਅ ਦਿੰਦਾ ਹੈ ਕਿ ਉਹਨਾਂ ਨੂੰ ਜੇ ਜਿਉਂਦੇ ਰਹਿਣਾ ਹੈ ਤਾਂ ਡੈੱਡ ਬੋਡੀਜ਼ ਨੂੰ ਖਾਣਾ ਸ਼ੁਰੂ ਕਰਨਾ ਹੋਵੇਗਾ, ਤਾਂ ਹੀ ਉਹ ਸਰਵਾਈਵ ਕਰਨਗੇ। ਪਹਿਲਾਂ ਤਾਂ ਇਹਨਾਂ ਵਿੱਚੋਂ ਕੋਈ ਵੀ ਹਾਮੀ ਨਹੀਂ ਭਰਦਾ ਕਿਉਂਕਿ ਲਾਸ਼ਾਂ ਉਹਨਾਂ ਦੇ classmate, family member, relative, friends ਦੀਆਂ ਸਨ। ਪਰ ਦੋ ਦਿਨ ਬਾਅਦ ਮਜਬੂਰਨ ਇਨਸਾਨੀ ਮਾਸ ਖਾਣ ਲਈ ਤਿਆਰ ਹੋ ਜਾਂਦੇ ਨੇ।
ਕਿਉਂਕਿ ਉਹ ਸਮਝ ਜਾਂਦੇ ਨੇ ਜੇ ਉਹਨਾਂ ਨੇ ਸਰਵਾਈਵ ਕਰਨਾ ਹੈ ਤਾਂ ਕੁਝ ਨਾ ਕੁਝ ਖਾਣਾ ਹੀ ਹੋਵੇਗਾ, ਨਹੀਂ ਤਾਂ ਉਹਨਾਂ ਨੂੰ ਡੈੱਡ ਬਾਡੀ ਬਣਨ ਲੱਗਿਆ ਟਾਈਮ ਨਹੀਂ ਲੱਗੂਗਾ। ਤੇ ਇਸ ਤਰ੍ਹਾਂ ਆਪਣੇ ਆਪ ਨੂੰ ਬਚਾਉਣ ਲਈ ਆਪਣੇ ਹੀ ਰਿਲੇਟਿਵਸ ਦਾ ਮਾਸ ਖਾਣ ਲਈ ਮਜਬੂਰਨ ਤਿਆਰ ਹੋ ਜਾਂਦੇ ਨੇ। ਕ੍ਰੈਸ਼ ਦਾ ਸਤਾਰ੍ਹਵਾਂ ਦਿਨ ਉਨੱਤੀ ਅਕਤੂਬਰ, ਉਸ ਰਾਤ ਨੂੰ ਬਹੁਤ ਹੀ ਭਿਆਨਕ ਐਵਲਾਂਚ ਆਉਂਦਾ ਹੈ, ਜਿਸ ਨਾਲ ਜਹਾਜ਼ ਦੀ ਬਾਡੀ ਵਿੱਚ ਪੂਰੀ ਤਰ੍ਹਾਂ ਬਰਫ਼ ਭਰ ਜਾਂਦੀ ਹੈ। ਬਸ ਇੱਕ ਛੋਟੀ ਜਿਹੀ ਸਪੇਸ ਬਚਦੀ ਹੈ ਜਿਸ ਵਿੱਚ ਉਹ ਰਹਿੰਦੇ ਨੇ। ਪਰ ਇਸ ਹਾਦਸੇ ਵਿੱਚ ਅੱਠ ਹੋਰ ਬੰਦੇ ਮਰ ਜਾਂਦੇ ਨੇ ਤੇ ਹੁਣ ਬਚਦੇ ਨੇ ਸਿਰਫ ਉੱਨੀ ਪੈਸੇਂਜਰ। ਉਹਨਾਂ ਵਿੱਚੋਂ ਪਰਾਡੋ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਹੈ ਤੇ ਬਾਹਰ ਆ ਕੇ ਦੇਖਦਾ ਹੈ ਕਿ ਮੌਸਮ ਹਜੇ ਵੀ ਖਰਾਬ ਹੈ, ਇਸ ਲਈ ਦੁਬਾਰਾ ਜਹਾਜ਼ ਵਿੱਚ ਚਲਿਆ ਜਾਂਦਾ ਹੈ। ਤਿੰਨ ਦਿਨ ਬਾਅਦ ਫੇਰ ਦੇਖਦੇ ਨੇ ਮੌਸਮ ਸਾਫ਼ ਹੋ ਜਾਂਦਾ ਹੈ ਤੇ ਬਾਹਰ ਆਉਂਦੇ ਨੇ ਤੇ ਡਿਸਾਈਡ ਕਰਦੇ ਨੇ ਕਿ ਜੇ ਜਿਉਂਦੇ ਰਹਿਣਾ ਹੈ ਤਾਂ ਖੁਦ ਐਫਰਟ ਕਰਨਾ ਹੋਵੇਗਾ, ਕੋਈ ਉਹਨਾਂ ਨੂੰ ਬਚਾਉਣ ਵਾਲਾ ਨਹੀਂ। ਉਹਨਾਂ ਵਿੱਚੋਂ ਕੈਨੇਸਾ, ਪਰਾਡੋ ਅਤੇ ਵਿਜ਼ੈਂਟੀਨ ਸਭ ਤੋਂ ਸਟਰੋਂਗ ਹੁੰਦੇ ਨੇ, ਇਸ ਲਈ ਉਹਨਾਂ ਨੂੰ ਕ੍ਰੈਸ਼ ਸਾਈਟ ਤੋਂ ਦੂਰ ਜਾ ਕੇ ਮਦਦ ਲੈ ਕੇ ਆਉਣ ਲਈ ਚੁਣਿਆ ਜਾਂਦਾ ਹੈ ਤੇ ਇਹਨਾਂ ਨੂੰ ਖਾਣ ਲਈ ਅਤੇ ਪਹਿਨਣ ਲਈ ਗਰਮ ਕੱਪੜੇ ਦਿੱਤੇ ਜਾਂਦੇ ਨੇ। ਇਹਨਾਂ ਨੂੰ ਯਾਦ ਸੀ ਕਿ ਕੋ ਪਾਇਲਟ ਨੇ ਇੱਕ ਅਨਾਉਂਸਮੈਂਟ ਕੀਤੀ ਸੀ ਕਿ ਜਹਾਜ਼ ਨੇ ਕਿਊਰਿਕੋ ਸ਼ਹਿਰ ਨੂੰ ਪਾਰ ਕਰ ਲਿਆ ਹੈ, ਇਸ ਲਈ ਵੈਸਟ ਸਾਈਡ ਜਾਣ ਦਾ ਫੈਸਲਾ ਕਰਦੇ ਨੇ ਤਾਂ ਕਿ ਕੋਈ ਬਾਹਰੋਂ ਮਦਦ ਮਿਲ ਸਕੇ। ਪਰ ਇਹਨਾਂ ਦਾ ਅੰਦਾਜ਼ਾ ਬਿਲਕੁਲ ਗਲਤ ਸੀ, ਕਿਉਂਕਿ ਪਾਇਲਟ ਨੂੰ ਖੁਦ ਨਹੀਂ ਪਤਾ ਸੀ ਕਿ ਉਹ ਕਿਸ ਪਾਸੇ ਨੂੰ ਜਾ ਰਿਹਾ ਹੈ। ਇੱਕ ਹਫ਼ਤਾ ਵੇਟ ਕਰਨ ਤੋਂ ਬਾਅਦ ਇਹ ਆਪਣੇ ਸਫ਼ਰ ਤੇ ਨਿਕਲ ਜਾਂਦੇ ਨੇ ਤੇ ਥੋੜ੍ਹੀ ਦੂਰ ਜਾਣ ਤੋਂ ਬਾਅਦ ਇਹਨਾਂ ਨੂੰ ਆਪਣੇ ਹੀ ਜਹਾਜ਼ ਦਾ ਇੱਕ ਟੁੱਟਿਆ ਹੋਇਆ ਟੁਕੜਾ ਮਿਲਦਾ ਹੈ, ਜਿਸ ਵਿੱਚ ਬਹੁਤ ਕੁਝ ਖਾਣ ਨੂੰ ਹੁੰਦਾ ਹੈ ਤੇ ਗਰਮ ਕੱਪੜੇ ਵੀ ਹੁੰਦੇ ਨੇ। ਇੱਕ ਹੋਰ ਟੂ ਵੇ ਰੇਡੀਓ ਸਿਸਟਮ ਵੀ ਮਿਲਦਾ ਹੈ। ਇਹ ਇੱਥੇ ਹੀ ਰਾਤ ਕੱਟਣ ਦਾ ਫੈਸਲਾ ਕਰਦੇ ਨੇ। ਦੂਜੇ ਦਿਨ ਰੇਡੀਓ ਸਿਸਟਮ ਨੂੰ ਔਨ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਕਿ ਐਸ ਓ ਐਸ ਕਾਲ ਭੇਜੀ ਜਾ ਸਕੇ, ਪਰ ਸਹੀ ਕਰੰਟ ਨਾ ਮਿਲਣ ਕਰਕੇ ਇਹ ਪਲਾਨ ਵੀ ਫੇਲ ਹੋ ਜਾਂਦਾ ਹੈ। ਇਸ ਤੋਂ ਬਾਅਦ ਫਿਰ ਉਹ ਵੈਸਟ ਵੱਲ ਆਪਣਾ ਸਫ਼ਰ ਸ਼ੁਰੂ ਕਰ ਦਿੰਦੇ ਨੇ। ਕ੍ਰੈਸ਼ ਦਾ ਉਨਾਹਠਵਾਂ ਦਿਨ ਇੱਕ ਹੋਰ ਅਵਲਾਂਚ ਆਉਂਦਾ ਹੈ, ਜਿਸ ਵਿੱਚ ਤਿੰਨ ਹੋਰ ਬੰਦੇ ਮਰ ਜਾਂਦੇ ਨੇ ਤੇ ਹੁਣ ਬਚਦੇ ਨੇ ਸਿਰਫ ਸੋਲਾਂ ਪੈਸੇਂਜਰ। ਉਹੀ ਤਿੰਨ ਸਟਰੋਂਗ ਬੰਦੇ ਕੈਨੇਸਾ, ਪਰਾਡੋ ਅਤੇ ਵਿਜ਼ੈਂਟੀਨ ਸਫ਼ਰ ਜਾਰੀ ਰੱਖਦੇ ਨੇ। ਇਹ ਰਾਤ ਕੱਟਣ ਲਈ ਗਰਮ ਕੱਪੜਿਆਂ ਦਾ ਸਲੀਪਿੰਗ ਬੈਗ ਬਣਾ ਕੇ ਲੈ ਕੇ ਆਉਂਦੇ ਨੇ। ਇਹਨਾਂ ਨੂੰ ਅੰਦਾਜ਼ਾ ਸੀ ਕਿ ਅਸੀਂ ਦੋ ਤਿੰਨ ਦਿਨਾਂ ਵਿੱਚ ਕਿਤੇ ਨਾ ਕਿਤੇ ਪਹੁੰਚ ਜਾਵਾਂਗੇ। ਇਹ ਤਿੰਨੋਂ ਬਿਨਾਂ ਕਿਸੇ ਸੇਫਟੀ ਤੇ ਪਹਾੜ ਚੜ੍ਹਦੇ ਨੇ ਤੇ ਰਾਤ ਨੂੰ ਸਲੀਪਿੰਗ ਬੈਗ ਵਿੱਚ ਇਕੱਠੇ ਸੌਂਦੇ ਨੇ ਤਾਂ ਕਿ ਠੰਡ ਨਾ ਲੱਗੇ। ਦਿਨੇ ਫਿਰ ਆਪਣਾ ਸਫ਼ਰ ਸ਼ੁਰੂ ਕਰਦੇ। ਕਦਮ ਨਾ ਕਦਮ ਮਿਲਾ ਕੇ ਇਹ ਚੱਲਦੇ ਰਹਿੰਦੇ ਨੇ। ਦੂਜਾ ਦਿਨ ਆਇਆ, ਤੀਜਾ ਦਿਨ ਆਇਆ ਅਤੇ ਚੌਥੇ ਦਿਨ ਇਹ ਰਿਅਲਾਈਜ਼ ਕਰਦੇ ਨੇ ਕਿ ਅਸੀਂ ਕਿਸੇ ਗਲਤ ਡਾਇਰੈਕਸ਼ਨ ਵੱਲ ਆ ਗਏ ਹਾਂ। ਹੁਣ ਖਾਣ ਲਈ ਵੀ ਬਹੁਤ ਥੋੜ੍ਹਾ ਸੀ, ਇਸ ਲਈ ਵਿਜ਼ੈਂਟੀਨ ਪੰਦਰਾਂ ਦਸੰਬਰ ਨੂੰ ਵਾਪਸ ਕ੍ਰੈਸ਼ ਸਾਈਟ ਤੇ ਚਲਿਆ ਜਾਂਦਾ ਹੈ। ਬਾਕੀ ਦੋਵੇਂ ਕੈਨੇਸਾ ਅਤੇ ਪਰਾਡੋ ਆਪਣਾ ਸਫ਼ਰ ਜਾਰੀ ਰੱਖਦੇ ਨੇ ਅਤੇ ਤਿੰਨ ਘੰਟੇ ਬਾਅਦ ਉਹ ਉਹ ਹਿੱਲ ਦੀ ਚੋਟੀ ਤੇ ਪਹੁੰਚ ਜਾਂਦੇ ਨੇ।
ਜਿਉਂ ਹੀ ਉਹ ਨਜ਼ਰ ਘੁਮਾਉਂਦੇ ਨੇ, ਦੇਖਦੇ ਨੇ ਕਿ ਆਲੇ ਦੁਆਲੇ ਸਿਰਫ ਪਹਾੜੀਆਂ ਪਹਾੜੀਆਂ ਨੇ, ਪਰ ਉਹ ਫਿਰ ਵੀ ਕੁਝ ਨਾ ਕੁਝ ਲੱਭਣ ਦੀ ਕੋਸ਼ਿਸ਼ ਕਰਦੇ ਨੇ। ਇਸ ਲਈ ਉਹਨਾਂ ਨੂੰ ਦੂਰ ਦੋ ਪਹਾੜੀਆਂ ਦਿਸਦੀਆਂ ਨੇ ਜਿਨ੍ਹਾਂ ਉੱਪਰ ਬਰਫ਼ ਨਹੀਂ ਹੁੰਦੀ। ਇਸ ਲਈ ਉਹ ਦੋਵੇਂ ਉਸ ਪਹਾੜੀ ਦੀ ਡਾਇਰੈਕਸ਼ਨ ਵੱਲ ਨੂੰ ਜਾਂਦੇ ਨੇ ਤੇ ਉਹ ਨਦੀ ਨੂੰ ਦੇਖਦੇ ਨੇ ਤੇ ਨਦੀ ਦੇ ਡਾਊਨ ਸਾਈਡ ਨੂੰ ਜਾਂਦੇ ਨੇ। ਨੌ ਦਿਨ ਜਾਣੀ ਕਿ ਵੀਹ ਦਸੰਬਰ ਨੂੰ ਉਹ ਫਾਈਨਲੀ ਇਨਸਾਨੀ ਬਸਤੀ ਵਿੱਚ ਪਹੁੰਚ ਜਾਂਦੇ ਨੇ। ਉਹ ਆਸ-ਪਾਸ ਦੇਖਦੇ ਨੇ ਤਾਂ ਉਹਨਾਂ ਨੂੰ ਘੋੜੇ ਤੇ ਜਾਂਦੇ ਤਿੰਨ ਆਦਮੀ ਦਿਖਾਈ ਦਿੰਦੇ ਨੇ। ਸਰਵਾਈਵਰ ਉਹਨਾਂ ਨੂੰ ਇਸ਼ਾਰਾ ਕਰਦੇ ਨੇ। ਬਾਈ ਚਾਂਸ ਉਹਨਾਂ ਵਿੱਚੋਂ ਇੱਕ ਬੰਦਾ ਦੇਖ ਹੀ ਲੈਂਦਾ ਹੈ ਤੇ ਇਸ਼ਾਰਾ ਕਰਦਾ ਹੈ ਕਿ ਮੈਂ ਅਗਲੇ ਦਿਨ ਆਉਂਗਾ। ਅਗਲੇ ਦਿਨ ਉਹ ਬੰਦਾ ਆਉਂਦਾ ਹੈ ਤੇ ਆਪਣੇ ਨਾਲ ਪੇਪਰ, ਪੱਥਰ ਅਤੇ ਧਾਗਾ ਲੈ ਕੇ ਆਉਂਦਾ ਹੈ। ਉਹ ਪੱਥਰ ਉੱਤੇ ਪੇਪਰ ਲਪੇਟ ਕੇ ਉੱਪਰੋਂ ਧਾਗਾ ਬੰਨ੍ਹ ਦਿੰਦਾ ਹੈ ਅਤੇ ਪੈਸੇਂਜਰ ਵੱਲ ਸਿੱਟਦਾ ਹੈ ਅਤੇ ਉਸ ਨੂੰ ਲਿਖਣ ਲਈ ਕਹਿੰਦਾ ਹੈ। ਅਖੀਰ ਪਰਾਡੋ ਆਪਣਾ ਮੈਸੇਜ ਪੂਰੀ ਦੁਨੀਆ ਨੂੰ ਲਿਖਦਾ ਹੈ। ਮੈਂ ਪਹਾੜਾਂ ਤੋਂ ਡਿੱਗੇ ਜਹਾਜ਼ ਵਿੱਚੋਂ ਆਇਆ ਹਾਂ। ਮੈਂ ਉਰੂਗਵੇ ਦਾ ਹਾਂ। ਅਸੀਂ ਦਸ ਦਿਨ ਤੋਂ ਤੁਰ ਰਹੇ ਹਾਂ। ਉੱਥੇ ਮੇਰਾ ਇੱਕ ਜ਼ਖਮੀ ਦੋਸਤ ਵੀ ਹੈ। ਜਹਾਜ਼ ਵਿੱਚ ਅਜੇ ਚੌਦਾਂ ਲੋਕ ਜ਼ਖਮੀ ਨੇ। ਜਲਦੀ ਇੱਥੋਂ ਬਾਹਰ ਨਿਕਲਣਾ ਪਵੇਗਾ ਅਤੇ ਸਾਨੂੰ ਨਹੀਂ ਪਤਾ ਕਿ ਕਿਵੇਂ। ਸਾਡੇ ਕੋਲ ਖਾਣ ਲਈ ਕੁਝ ਵੀ ਨਹੀਂ। ਅਸੀਂ ਕਮਜ਼ੋਰ ਹਾਂ। ਤੁਸੀਂ ਸਾਨੂੰ ਲਿਆਉਣ ਲਈ ਕਦੋਂ ਆਓਗੇ? ਅਸੀਂ ਤੁਰ ਵੀ ਨਹੀਂ ਸਕਦੇ। ਅਸੀਂ ਕਿੱਥੇ ਹਾਂ? ਇਹ ਮੈਸੇਜ ਲਿਖ ਕੇ ਪਰਾਡੋ ਉਸ ਘੋੜੇ ਵਾਲੇ ਆਦਮੀ, ਜਿਸ ਦਾ ਨਾਂ ਹੁੰਦਾ ਹੈ ਸਰਗੀਓ ਕਟਾਨਾ, ਉਸ ਕੋਲ ਦੁਬਾਰਾ ਇਹ ਮੈਸੇਜ ਸਿੱਟ ਦਿੰਦਾ ਹੈ। ਮੈਸੇਜ ਪੜ੍ਹਨ ਤੋਂ ਬਾਅਦ ਸਰਗੀਓ ਸੋਚਦਾ ਹੈ ਕਿ ਅਜਿਹਾ ਕੁਝ ਹਾਦਸਾ ਤਕਰੀਬਨ ਦੋ ਮਹੀਨੇ ਪਹਿਲਾਂ ਹੋਇਆ ਸੀ ਤੇ ਉਹ ਹੈਰਾਨ ਸੀ ਕਿ ਕੋਈ ਇੰਨੀ ਠੰਡ ਵਿੱਚ ਕਿਵੇਂ ਬਚ ਸਕਦਾ ਹੈ। ਫਾਈਨਲੀ ਸਰਗੀਓ ਉਹਨਾਂ ਵੱਲ ਬ੍ਰੈਡ ਸਿੱਟਦਾ ਹੈ ਤੇ ਦਸ ਘੰਟੇ ਘੋੜੇ ਤੇ ਬੈਠ ਕੇ ਸਿਟੀ ਵਿੱਚ ਪਹੁੰਚਦਾ ਹੈ, ਜਿੱਥੇ ਉਹ ਇਹਨਾਂ ਯਾਤਰੀਆਂ ਦੇ ਜਿਉਂਦੇ ਹੋਣ ਦੀ ਖਬਰ ਦਿੰਦਾ ਹੈ। ਫਾਈਨਲੀ ਕੈਨੇਸਾ ਅਤੇ ਪਰਾਡੋ ਨੂੰ ਲਾਸ ਮੈਟਾਨਸ ਵਿੱਚ ਲਿਆਂਦਾ ਜਾਂਦਾ ਹੈ, ਜਿੱਥੇ ਉਹਨਾਂ ਦਾ ਇਲਾਜ ਸ਼ੁਰੂ ਹੁੰਦਾ ਹੈ। ਕ੍ਰੈਸ਼ ਦੇ ਸੱਤਰਵੇਂ ਦਿਨ ਵੀਹ ਦਸੰਬਰ ਉੱਨੀ ਸੌ ਬਹੱਤਰ ਤਿੰਨ ਹੈਲੀਕਾਪਟਰ ਅਤੇ ਕੈਨੇਸਾ ਦੇ ਬਣਾਏ ਹੋਏ ਮੈਪ ਰਾਹੀਂ ਬਾਕੀ ਬਚੇ ਸਰਵਾਈਵਰ ਨੂੰ ਵੀ ਰੈਸਕਿਊ ਕਰ ਲਿਆ ਜਾਂਦਾ ਹੈ। ਦੋਸਤੋ, ਇਹ ਦਰਦਨਾਕ ਸਰਵਾਈਵਲ ਸਟੋਰੀ ਸਾਨੂੰ ਇਹ ਸਿਖਾਉਂਦੀ ਹੈ ਕਿ ਕਿ ਇਨਸਾਨ ਕਿਸੇ ਵੀ ਹਾਲਾਤ ਵਿੱਚ ਹੋਵੇ, ਕਿਤੇ ਵੀ ਫਸਿਆ ਹੋਵੇ, ਖਾਣ ਨੂੰ ਕੁਝ ਨਾ ਹੋਵੇ, ਜੇ ਉਹ ਆਪਣੇ ਮਕਸਦ ਉੱਪਰ ਪੂਰਾ ਫੋਕਸ ਕਰੇ ਤਾਂ ਉਸ ਲਈ ਸਭ ਕੁਝ ਆਸਾਨ ਹੈ। ਤੇ ਦੋਸਤੋ, ਇਹ ਸੀ ਇੱਕ ਦਰਦਨਾਕ ਸਰਵਾਈਵਲ ਸਟੋਰੀ। ਜੇ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਅਤੇ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਦਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਮਿਲਦੇ ਹਾਂ ਕਿਸੇ ਹੋਰ ਇੰਟਰਸਟਿੰਗ ਵੀਡੀਓ ਵਿੱਚ, ਜਦ ਤੱਕ ਲਈ ਸਤਿ ਸ਼੍ਰੀ ਅਕਾਲ।